ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਮਹਿਲਾਂ ਵਾਂਗੂ ਬਣਾਈ ਕੋਠੀ ਦੇ ਬਾਹਰ ਹੁਣ ਪੁਲਿਸ ਦੇ ਵੱਲੋਂ ਨੋਟਿਸ ਲਗਾ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਰੋਹਿਤ ਕੁਮਾਰ ਨਾਮ ਦੱਸਿਆ ਜਾ ਰਿਹਾ ਨਸ਼ਾ ਤਸਕਰ ਦਾ, ਜਿਸ ਦੇ ਵੱਲੋਂ ਪਹਿਲਾਂ ਵੀ ਕਈ ਪਰਚੇ ਦਰਜ ਨੇ। ਤਾਂ ਫਿਲਹਾਲ ਹੁਣ ਉਹ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਦੱਸ ਦਈਏ ਕਿ ਜੋ ਨਸ਼ਾ ਤਸਕਰੀ ਦੇ ਵਿੱਚ ਉਸਨੇ ਪੈਸੇ ਕਮਾਏ ਸੀ ਔਰ ਜੋ ਉਹਨਾਂ ਪੈਸਿਆਂ ਦੇ ਨਾਲ ਜੋ ਇਹ ਆਲੀਸ਼ਾਨ ਕੋਠੀ ਖੜੀ ਕੀਤੀ ਸੀ, ਤਾਂ ਹੁਣ ਉਸ ਕੋਠੀ ਦੇ ਬਾਹਰ ਪੁਲਿਸ ਦੇ ਵੱਲੋਂ ਨੋਟਿਸ ਲਗਾ ਦਿੱਤਾ ਗਿਆ, ਉਸ ਦੀ ਪ੍ਰਾਪਰਟੀ ਫ੍ਰੀਜ਼ ਕਰ ਦਿੱਤੀ ਗਈ ਹੈ। ਤੇ ਦੱਸ ਦਈਏ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਉਹ ਸਿਰਫ ਇੱਕ ਜੂਸ ਦਾ ਕੰਮ ਕਰਦਾ ਸੀ, ਉਸ ਜੂਸ ਦੇ ਕੰਮ ਦੀ ਆੜ ਦੇ ਵਿੱਚ ਨਸ਼ਾ ਤਸਕਰੀ ਦਾ ਜੋ ਵਪਾਰ ਕਰਦਾ ਸੀ, ਜੋ ਧੰਦਾ ਕਰਦਾ ਸੀ ਔਰ ਕਾਫੀ ਸਮੇਂ ਤੋਂ ਇਹ ਨਸ਼ਾ ਤਸਕਰੀ ਦਾ ਕੰਮ ਕਰਦਾ ਆ ਰਿਹਾ ਸੀ, ਜਿਸ ਦੇ ਚੱਲਦੇ ਉਸ ਦੇ ਉੱਤੇ ਕਈ ਪਰਚੇ ਹੋਏ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਉਸ ਦੀ ਜਿੰਨੀ ਵੀ ਪ੍ਰਾਪਰਟੀ ਸੀ, ਜੋ ਵੀ ਪੈਸੇ ਉਸਨੇ ਬੈਂਕ ਦੇ ਵਿੱਚ ਰੱਖੇ ਸੀ, ਉਹਨਾਂ ਨੂੰ ਫ੍ਰੀਜ਼ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ, ਪੰਜਾਬ ਪੁਲਿਸ ਦੇ ਵੱਲੋਂ ਹੁਣ ਸਿਰਫ ਨਸ਼ਾ ਤਸਕਰਾਂ ਦੇ ਉੱਤੇ ਪਰਚੇ ਹੀ ਨਹੀਂ ਕੀਤੇ ਜਾਂਦੇ, ਬਲਕਿ ਉਹਨਾਂ ਦੇ ਵੱਲੋਂ ਜੋ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਸ ਦੇ ਉੱਤੇ ਵੀ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਤੇ ਜਿਸ ਦੇ ਤਹਿਤ ਅੱਜ ਅੰਮ੍ਰਿਤਸਰ ਦੀ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ ਦੀ ਕੋਠੀ ਦੇ ਬਾਹਰ ਨੋਟਿਸ ਜਾਰੀ ਕਰ ਦਿੱਤਾ ਗਿਆ।
ਜੀ, ਅ, ਮਾਨਯੋਗ ਸੀਐਮ ਸਾਹਿਬ ਅ, ਜਿਹੜੇ ਸਾਡੇ ਭਗਵੰਤ ਸਰਦਾਰ bhagwant mann ਜੀ ਹੈਗੇ ਆ, ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਅ, ਯੁੱਧ ਨਸ਼ਿਆਂ ਵਿਰੁੱਧ, ਉਸ ਤੇ ਕੰਮ ਕਰਦੇ ਹੋਏ ਜਿਹੜੀ ਸਾਡੀ ਸੀਪੀ ਅੰਮ੍ਰਿਤਸਰ ਦੀ ਟੀਮ ਹੈਗੀ ਹੈ, ਅ, ਇਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਅੱਜ ਹਾਸਿਲ ਹੋਈ ਹੈ ਜੀ। ਸਾਡੇ ਵਿੱਚ ਜਿਹੜਾ ਅੱਜ ਇੱਕ ਅਠਾਹਠ ਐਫ ਐਨਡੀਪੀਐਸ ਦੇ ਅਧੀਨ ਆਪਾਂ ਇੱਕ ਜਿਹੜਾ ਸਮਗਲਰ ਸੀਗਾ ਰੋਹਿਤ ਕੁਮਾਰ ਉਰਫ ਲੋਬੀ, ਪੁੱਤਰ ਸਤਨਾਮ ਸਿੰਘ, ਵਾਸੀ ਅਹਾਤਾ ਨੰਬਰ ਸੌ, ਘਾਹ ਮੰਡੀ, ਅੰਮ੍ਰਿਤਸਰ, ਉਸ ਦੇ ਉੱਪਰ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਪਰਚਾ ਦਰਜ ਸੀਗਾ ਤੇ ਅਠਾਹਠ ਐਫ ਦੇ ਅੰਤਰਗਤ ਆਪਾਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀਗਾ ਤੇ ਕੰਪੀਟੈਂਟ ਅਥਾਰਟੀ ਵੱਲੋਂ ਇਸ ਕੇਸ ਨੂੰ ਕਨਫਰਮ ਕਰਦੇ ਹੋਏ ਇਸ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਫਰੀਜ਼ ਕਰ ਦਿੱਤਾ ਗਿਆ ਆ।
ਕਿੰਨੀਆਂ ਪ੍ਰਾਪਰਟੀਆਂ ਸਰ ਇਹਨਾਂ ਦੀਆਂ?
ਜੀ, ਜਿਹੜੀ ਕਨਫਰਮ ਜਿਹੜੀ ਰਿਪੋਰਟ ਸਾਨੂੰ ਕੰਪੀਟੈਂਟ ਅਥਾਰਟੀ ਵੱਲੋਂ ਮਿਲੀ ਹੈ, ਉਹਦੇ ਵਿੱਚ ਟੋਟਲ ਇਹਨਾਂ ਦੇ ਤਰਤਾਲੀ ਲੱਖ ਤੇ ਪਚਾਨਵੇਂ ਹਜ਼ਾਰ ਦੀ ਜਿਹੜੀ ਪ੍ਰਾਪਰਟੀ ਜਿਹੜੀ ਹੈਗੀ ਉਹ ਫਰੀਜ਼ ਕੀਤੀ ਗਈ ਹੈ। ਇਹਦੇ ਵਿੱਚ ਇਹਨਾਂ ਦਾ ਇੱਕ ਜਿਹੜਾ ਰਿਹਾਇਸ਼ੀ ਘਰ ਹੈਗੀ ਹੈ, ਘਰ ਹੈਗਾ ਤੇ ਇੱਕ ਜਿਹੜੀ ਹੋਂਡਾ ਅਮੇਜ਼ ਕਾਰ ਆ, ਨਾਲ ਜਿਹੜੀ ਡਰੱਗ ਮਨੀ ਦੌਰਾਨੇ ਮਤਲਬ ਇਹ ਤੋਂ ਸੀਜ਼ ਕੀਤੀ ਸੀਗੀ ਤੇਈ ਹਜ਼ਾਰ ਚਾਰ ਸੌ, ਉਹ ਇਹਨਾਂ ਦੇ ਜਿਹੜੇ ਪਿਤਾ ਜੀ ਦੇ ਨਾਂ ਤੇ ਜਿਹੜਾ ਅਕਾਊਂਟ ਹੈਗਾ ਆ, ਉਹਦੇ ਵਿੱਚ ਟੋਟਲ ਛੇ ਲੱਖ ਸਤਵੰਜਾ ਹਜ਼ਾਰ ਦੇ ਆਸ-ਪਾਸ ਰਕਮ ਸੀਗੀ ਤੇ ਜਿਹੜੀ ਇਹਨਾਂ ਦੀ ਮਾਤਾ ਹੈਗੀ ਰਜਨੀ ਦੇ ਬੈਂਕ ਵਿੱਚ ਅੱਠ ਲੱਖ ਰੁਪਏ ਦੇ ਤਕਰੀਬਨ ਰਕਮ ਸੀਗੀ ਤੇ ਰਾਹੁਲ ਦੇ ਆਪ ਦੇ ਅਕਾਊਂਟ ਵਿੱਚ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ ਅਮਾਉਂਟ ਸੀਗੀ ਤੇ ਟੋਟਲ ਜਿਹੜਾ ਹੈਗਾ ਤਰਤਾਲੀ ਲੱਖ ਤੇ ਪਚਾਨਵੇਂ ਹਜ਼ਾਰ ਦੀ ਪ੍ਰਾਪਰਟੀ ਫਰੀਜ਼ ਹੋਈ ਹੈ।
ਸਰ, ਕਿਰੋ ਦਾ ਬੰਦਾ ਕੰਮ ਕਰ ਰਿਹਾ ਜੀ?
ਇਹ ਬਹੁਤ ਨਾਮੀ ਮਤਲਬ ਸਮਗਲਰ ਹੈਗਾ ਆ ਤੇ ਸਾਨੂੰ ਪਹਿਲਾਂ ਵੀ ਇਹਨਾਂ ਤੇ ਬੜਾ ਸ਼ੱਕ ਸੀਗਾ ਕਿ ਇਹ ਕੰਮ ਕਰਦਾ ਤੇ ਸਾਡੀ ਟੀਮ ਨੇ ਬੜੀ ਹੀ ਮੁਸਤੈਦੀ ਨਾਲ ਇਹਨੂੰ ਫੜਿਆ ਸੀਗਾ ਤੇ ਇਸ ਕੇਸ ਨੂੰ ਆਪਾਂ ਐਂਡ ਤੱਕ ਲੈ ਕੇ ਆਏ ਆ ਤੇ ਜਿਹੜੀ ਹੁਣ ਉਹਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਹੈ।
ਕਿੰਨੇ ਪਰਚੇ ਹੈਗੇ ਬੰਦੇ ਤੇ?
ਜੀ, ਇਹ ਅ, ਬੜਾ ਮਤਲਬ ਕਿ ਇਹ ਨੋਟੋਰੀਅਸ ਹੈਗਾ ਆ। ਇਹਦੇ ਵਿੱਚ ਐਨਡੀ ਦਾ ਇੱਕ ਪਰਚਾ ਹੈਗਾ ਆ, ਇੱਕ ਏਐਨਟੀਐਫ ਵੱਲੋਂ ਹੈਗਾ ਆ, ਆਰਮਸ ਐਕਟ ਦੇ ਪਰਚੇ ਹੈਗੇ ਆ, ਇੱਕ ਪੌਕਸੋ ਦਾ ਵੀ ਇੱਕ ਇਹਦੇ ਤੇ ਪਰਚਾ ਹੈਗਾ ਆ ਤੇ ਨੋਟੋਰੀਅਸ ਕ੍ਰਿਮੀਨਲ ਹੈਗਾ।
ਸਰ, ਇਹ ਬੰਦਾ ਹੁਣ ਬਾਹਰ ਹੈ ਜਾਂ ਜੇਲ੍ਹ 'ਚ ਹੈ?
ਨਹੀਂ, ਇਹ ਹਜੇ ਜੇਲ੍ਹ 'ਚ ਹੈਗਾ।
ਤੇ ਜਿਨ੍ਹਾਂ ਦੀ ਇਹਨਾਂ ਦੇ ਘਰ ਦੇ ਮੈਂਬਰ ਹੈ, ਉਹਨਾਂ ਨੂੰ ਬੂਹਾ ਖੋਲ੍ਹਿਆ ਨਹੀਂ ਗਿਆ, ਅੰਦਰ ਹੈ ਮਤਲਬ ਇਹਨਾਂ ਦੇ ਬੰਦੇ, ਤੇ ਕੀ ਇਹਨਾਂ ਦੇ ਕਾਰਵਾਈ ਕੀਤੀ ਜਾਏਗੀ ਪੁਲਿਸ ਨੇ?
ਦੇਖੋ, ਆਪਾਂ ਜਿਹੜਾ ਹੈਗਾ ਐਸ ਪਰ ਲਾਅ ਜਿਹੜਾ ਹੈਗਾ ਆ, ਆਪਾਂ ਜਿਹੜੀ ਉਹਨਾਂ ਨੂੰ ਤਮੀਲ ਕਰਾਣੀ ਸੀਗੀ ਜੇਲ੍ਹ ਦੇ ਵਿੱਚ ਰੋਹਿਤ ਨੂੰ, ਰੋਹਿਤ ਨੇ ਉਹ ਤਮੀਲ ਕਰਨ ਤੋਂ ਇਨਕਾਰ ਕਰਤਾ ਹੈ, ਜਿਸ ਕਰਕੇ ਆਪਾਂ ਜਿਹੜਾ ਹੈਗਾ ਆ ਇਹਨਾਂ ਦੇ ਘਰ ਦੇ ਅੱਗੇ ਜਿਹੜਾ ਹੈਗਾ ਨੋਟਿਸ ਚਿਪਕਾ ਦਿੱਤਾ ਹੈਗਾ ਤੇ ਇਹਨੂੰ ਵੀ ਇਹਨੂੰ ਹੀ ਤ- ਮਤਲਬ ਕਿ ਨੋਟਿਸ ਦੀ ਤਮੀਲ ਮੰਨਿਆ ਜਾਂਦਾ ਹੈ।
ਸਰ, ਕਿੰਨੇ ਇਹਨਾਂ ਦੇ ਘਰ ਸ਼ਹਿਰ ਦੇ ਵਿੱਚ ਹੈਗੇ ਨੇ? ਹੋਰ ਕੋਈ ਥਾਂ ਲੱਗਦੀ ਤੁਹਾਨੂੰ, ਹੋਰ ਵੀ ਘਰ ਹੋ ਸਕਦੇ ਇਹਨਾਂ ਦੇ ਬਾਹਰ ਦੇ ਵਿੱਚ?
ਜੀ, ਹਜੇ ਤੱਕ ਤੇ ਸਾਨੂੰ ਜਿਹੜੀ ਆਪਾਂ ਜਿਹੜੀ ਰਿਪੋਰਟ ਬਣਾ ਕੇ ਭੇਜੀ ਸੀ ਉਹੀ ਕਨਫਰਮ ਹੋਈ ਹੈ। ਬਾਕੀ ਜੇ ਕੁਝ ਹੋਰ ਸਾਨੂੰ ਪ੍ਰਾਪਰਟੀ ਮਿਲੂਗੀ ਤਾਂ ਉਹਨੂੰ ਵੀ ਕਨਫਰਮ ਕੀਤਾ ਜਾਊਗਾ ਜੀ।
ਤੇ ਜਿਹੜੇ ਪੈਸੇ ਜਿਹੜੇ ਇਹਨਾਂ ਦੇ ਤੁਸੀਂ ਅਕਾਊਂਟ 'ਚ ਦੱਸੇ, ਉਹ ਹਵਾਲੇ ਦੇ ਪੈਸੇ ਲੱਗਦੇ ਤੁਹਾਨੂੰ ਸਾਰੇ?
ਜੀ, ਇਹ ਦੇਖੋ, ਜਿਹੜਾ ਰੋਹਿਤ ਹੈਗਾ ਆ, ਇਹ ਸਾਨੂੰ ਪਤਾ ਲੱਗਿਆ ਕਿ ਇਹ ਜੂਸ ਦੀ ਰੇਹੜੀ ਜਾਂ ਫਰੂਟ ਦੀ ਰੇਹੜੀ ਲਾਉਂਦਾ ਹੈਗਾ ਤੇ ਹੁਣ ਫਰੂਟ ਦੀ ਰੇਹੜੀ ਲਾਉਣ ਵਾਲੇ ਦੇ ਕੋਲ ਟੋਟਲ ਮਤਲਬ ਕਿ ਪੰਤਾਲੀ ਲੱਖ ਜਿਸ ਦਾ ਜਿਹੜਾ ਅਮਾਉਂਟ ਹੈਗਾ ਆ ਤੇ ਨਾਲ ਆਲੀਸ਼ਾਨ ਘਰ ਬਣਾਉਣਾ ਹੈਗਾ ਆ, ਇਹ ਮਤਲਬ ਕੋਈ ਅਮ, ਰਕਮ ਜਿਹੜੀ ਹੈਗੀ ਇੱਦਾਂ ਨਹੀਂ ਆ ਸਕਦੀ।
ਜਿਹੜੇ ਤੁਸੀਂ ਇਹ ਪੈਸੇ ਕਹਿ ਰਹੇ ਹੋ ਸਰ, ਇਹ ਕ- ਕਢਾਏ ਗਏ ਨੇ ਤੁਹਾਡੇ ਵੱਲੋਂ ਅਕਾਊਂਟ ਦੇ ਵਿੱਚੋਂ ਇਹਨਾਂ ਕੋਲ?
ਨਹੀਂ ਨਹੀਂ, ਇਹ ਜੀ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕਰ ਦਿੱਤੇ ਗਏ, ਇਹ ਬੰਦ ਕੀਤੇ ਗਏ।
ਇਹ ਅਕਾਊਂਟ ਉੱਥੇ ਬੰਦ ਕੀਤੇ ਗਏ, ਪੈਸੇ ਉੱਥੇ ਰਹਿਣਗੇ,
ਇਸ ਤੋਂ ਹੁਣ ਜਿਹੜੀ ਆਹ ਪ੍ਰਾਪਰਟੀ ਹੈਗੀ ਹੈ, ਇਹਨਾਂ ਦਾ ਘਰ ਹੈਗਾ ਆ, ਇਹਨਾਂ ਦੀ ਜਿਹੜੀ ਕਾਰ ਹੈਗੀ ਹੈ, ਇਹਨਾਂ ਜਿਹੜੇ ਪੈਸੇ ਹੈਗੇ ਫਰੀਜ਼ ਹੋ ਚੁੱਕੇ ਆ, ਇਹਨਾਂ ਦਾ ਲੈਣ ਦੇਣ ਨਹੀਂ ਹੋ ਸਕਦਾ ਹੁਣ।
ਕਿਤੇ ਵੀ ਨਹੀਂ ਕੋਈ ਕਰੇਗਾ ਤੇ ਕੀ ਉੱਤੇ ਕਾਰਵਾਈ?
ਕਰ ਹੀ ਨਹੀਂ ਸਕਦੇ, ਕਿਉਂਕਿ ਜਿਹੜਾ ਇਹਨਾਂ ਦਾ ਲੈਟਰ, ਜਿਹੜੇ ਕਾਪੀ ਦੀ ਲੈ- ਜਿਹੜਾ ਕਨਫਰਮੇਸ਼ਨ ਆਰਡਰ ਦੀ ਕਾਪੀ ਹੁੰਦੀ ਹੈ, ਉਹ ਰੈਵਨਿਊ ਡਿਪਾਰਟਮੈਂਟ ਨੂੰ ਜਾਂਦੀ ਹੈਗੀ ਹੈ, ਮਾਲ ਵਿਭਾਗ, ਹੋਰ ਜਿਹੜੇ ਬਾਕੀ ਆਪਣਾ ਆਰਟੀਓ ਨੂੰ ਜਾਂਦਾ ਹੈਗਾ ਆ, ਤੇ ਇਹਨਾਂ ਵੱਲੋਂ ਜਿਹੜੇ ਪ੍ਰਾਪਰਟੀ ਦੀ ਖਰੀਦ ਜਿਹੜੀ ਹੈਗੀ ਵੇਚ ਤੇ ਰੋਕ ਲਗਾ ਦਿੱਤੀ ਜਾਂਦੀ ਹੈ।
ਸਰ, ਪਤਾ ਲੱਗ ਰਿਹਾ ਹੋਰ ਵੀ ਕਾਰ ਹੈਗੇ ਕਿਤੇ ਕੋਈ ਵਧੀਆ ਜਗ੍ਹਾ ਦੇ ਉੱਤੇ।
ਜੀ, ਮੈਂ ਤੁਹਾਨੂੰ ਦੱਸਿਆ ਹੈ ਕਿ ਜੇ ਸਾਨੂੰ ਆਊਗੀ ਕੋਈ ਰਿਪੋਰਟ ਤੇ ਆਪਾਂ ਉਹਨਾਂ ਨੂੰ ਵੀ ਫਰੀਜ਼ਿੰਗ ਕਰਵਾਈ ਕਰਵਾਈ ਜਾਊਗੀ।
ਤਾਂ ਡਿਮੋਲਿਸ਼ ਵੀ ਕੀਤੀ ਜਾ ਸਕਦੀ ਹੈ ਕੋਠੀ ਆਉਣ ਵਾਲੇ ਟਾਈਮ ਦੇ ਵਿੱਚ?
ਨਹੀਂ ਜੀ, ਇਹ ਜਿਹੜਾ ਹੈਗਾ ਆ ਡੈਮੋਲਿਸ਼ ਨਹੀਂ ਹੋਊਗਾ। ਇਹਦੇ ਵਿੱਚ ਆਪਾਂ ਹੁਣ ਜਿਹੜੀ ਹੈਗੀ ਅੱਗੇ ਅਠਾਹਠ ਐਚ ਦੀ ਕਾਰਵਾਈ ਹੋਊਗੀ, ਜਿਹਦੇ ਵਿੱਚ ਇਹ ਪ੍ਰਾਪਰਟੀ ਨੂੰ ਫੋਰਫੀਚਰ ਕਰਕੇ ਸਰਕਾਰ ਦੇ ਹਵਾਲੇ ਕਰ ਦਿੱਤਾ ਜਾਊਗਾ ਜੀ।